ਰਾਜਾ ਵੜਿੰਗ ਸਾਹਿਬ ਨੂੰ ਤੇ ਰਾਜਵੀਰ ਸਿੰਘ ਭੁੱਲਰ, ਉਹਨਾਂ ਨੂੰ ਧਮਕੀ ਆਈ ਹੋਈ ਹੈ ਜਾਨੋਂ ਮਾਰਨ ਦੀ, ਤੇ ਮਸਲਾ ਇਸੇ ਦੇ ਨਾਲ ਹੀ ਜੁੜਿਆ ਹੋਇਆ ਹੈ। ਤੇ ਨਾਮ ਇਹਦੇ ਵਿੱਚ ਵੈਸੇ ਹਰਵਿੰਦਰ ਰਿੰਦਾ ਦਾ ਆ ਰਿਹਾ, ਪਰ ਮੈਂ ਉਹਦੇ ਬਾਰੇ ਸ਼ੋਰ ਨਹੀਂ ਹੈਗਾ, ਉਹ ਥੋੜ੍ਹੀ ਜਾਣਕਾਰੀ ਤੁਸੀਂ ਦਿਓ।
ਹਾਂ ਬਿਲਕੁਲ, ਆਪਾਂ ਹੁਣ ਪੁਸ਼ਟੀ ਤੇ ਨਹੀਂ ਕਰ ਸਕਦੇ ਨਾ, ਕਿਉਂਕਿ ਦੇਖੋ, ਮੰਨ ਲਓ, ਫਰਜ਼ ਕਰੋ ਕਿ ਤੁਹਾਡਾ ਕੋਈ ਵੌਇਸ ਨੋਟ ਜਿਹੜਾ ਹੈ ਤੁਹਾਡੇ ਫੋਨ 'ਚ ਆਇਆ ਤੇ ਤੁਹਾਨੂੰ ਉਹ ਥ੍ਰੈਟ ਵਾਲਾ ਹੈ, ਤਾਂ ਤੁਸੀਂ ਉਹਨੂੰ ਵੀ ਪੁਸ਼ਟ ਨਹੀਂ ਕਰ ਸਕਦੇ ਜਦ ਤੱਕ, ਕਿਉਂਕਿ ਏ ਆਈ ਨਾਲ ਬਣ ਗਿਆ ਜੀ ਫਲਾਣਾ ਟਮਕਾਣਾ, ਸੌ ਪੰਗੇ ਆ, ਕਈ ਬੰਦੇ ਆਵਾਜ਼ਾਂ ਕੱਢ ਦਿੰਦੇ ਆ।
ਜੀ। ਹੂੰ ਜੀ। ਬਿਲਕੁਲ ਬਿਲਕੁਲ।
ਖੁਦ ਜਿਹੜੇ ਡੀਜੀਪੀ ਆ ਪੰਜਾਬ ਦੇ ਸ੍ਰੀ ਗੌਰਵ ਯਾਦਵ ਜੀ, ਉਹਨਾਂ ਨੇ ਇਹ ਗੱਲ ਕਹੀ ਹੋਈ ਆ ਕਿ ਅੱਸੀ ਪਰਸੈਂਟ ਵਸੂਲੀ ਦੀਆਂ ਕਾਲਾਂ ਫੇਕ ਹੁੰਦੀਆਂ ਨੇ, ਵੀ ਜਿੰਨਾ ਸਾਡੇ ਕੋਲ ਡਾਟਾ ਹੈ, ਅਸੀਂ ਜੇ ਉਹਦੇ ਚੋਂ ਫੇਕ ਕਾਲਸ ਕੱਢਦੇ ਆ, ਫੇਕ ਕਾਲਸ ਮਤਲਬ ਕਿ ਕੋਈ ਬਣ ਗਿਆ ਮੇਰੇ ਵਰਗਾ, ਠੀਕ ਹੈ ਜੀ, ਮੈਂ ਰਿੰਦਾ ਬੋਲ ਰਿਹਾ ਜੀ, ਮੈਂ ਲਾਰੈਂਸ ਬੋਲ ਰਿਹਾ ਜੀ, ਅੱਸੀ ਪਰਸੈਂਟ ਇਦਾਂ ਦੀਆਂ ਕਾਲਾਂ ਆ ਰਹੀਆਂ ਨੇ ਵੀ ਚੱਲ ਗਿਆ ਤੀਰ ਨਹੀਂ ਤੇ ਤੁੱਕਾ, ਬਣੀ ਤੋਂ ਬਣੀ ਨਹੀਂ ਤਾਂ ਅਫਜ਼ਲ ਗਨੀ।
ਹੂੰ ਜੀ। ਹੂੰ ਜੀ ਜੀ।
ਆਪਣੇ ਮੁਕਤਸਰ ਦੋ ਕੇਸ ਹੋਏ ਨੇ ਸ਼ਾਇਦ ਇਦਾਂ ਦੇ, ਦੋ ਕੇਸ ਆਪਣੇ ਇਕੱਲੇ ਮੁਕਤਸਰ ਜ਼ਿਲ੍ਹੇ ਦੇ ਆ।
ਹੂੰ ਮੁਕਤਸਰ 'ਚ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਜੀ ਹੁਣ ਇਸ ਚੀਜ਼ ਦੀ ਪੁਸ਼ਟੀ ਆਪਾਂ ਨਹੀਂ ਕਰ ਸਕਦੇ, ਪਰ ਸ਼ਾਇਦ ਭੁੱਲਰ ਸਾਹਿਬ ਜਿਨ੍ਹਾਂ ਦੇ ਮਤਲਬ ਕਿ ਫੋਨ ਤੇ ਇਹ ਸਾਰਾ ਕੁਝ ਆਇਆ, ਉਹਨਾਂ ਵੱਲੋਂ ਐਫ ਆਈ ਆਰ ਹੋਈ ਆ, ਆਪਾਂ ਇਹ ਕਹਿ ਸਕਦੇ ਹਾਂ, ਕਿਉਂਕਿ ਮੈਂ ਇੱਕ ਨਿਊਜ਼ ਵੈਬਸਾਈਟ ਤੇ ਦੇਖਿਆ ਕਿ ਦਰਅਸਲ ਉੱਥੇ ਧਮਕੀ ਆਈ ਉਹਨਾਂ ਨੂੰ ਤੇ ਨਾਲ ਰਾਜਾ ਵੜਿੰਗ ਨੂੰ ਵੀ ਕਿਹਾ ਕਿ ਇਹਦਾ ਵੀ ਟਾਈਮ ਚੱਕਾਂਗੇ ਅਸੀਂ ਬਾਈ, ਰਾਜਾ ਵੜਿੰਗ ਦਾ ਵੀ ਮੈਂ ਰਿੰਦਾ ਬੋਲਦਾ।
ਹੂੰ ਜੀ। ਜੀ।
ਹੁਣ ਮੈਂ ਜਿਵੇਂ ਕਿਹਾ ਕਿ ਅਸੀਂ ਤੇ ਡਿਸਕਲੇਮਰ ਦਿੰਨੇ ਆ, ਕੋਈ ਪੋਸਟ ਹੁੰਦੀ ਹੈ ਉਹਨੂੰ ਕਥਿਤ ਕਹਿੰਦੇ ਆ, ਠੀਕ ਹੈ ਨਾ ਜੀ, ਕਿ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ, ਕਿਉਂਕਿ ਪੁਸ਼ਟੀ ਹੋਣੀ ਆ ਅੰਤਮ ਜਾਂਚ ਤੋਂ ਬਾਅਦ।
ਹੂੰ ਜੀ, ਬਿਲਕੁਲ ਬਿਲਕੁਲ।
ਇੱਥੇ ਤੇ ਹੁਣ ਤੱਕ ਤੁਸੀਂ ਦੇਖਿਆ ਹੋਣਾ ਕਿੰਨੀਆਂ, ਦੇਖ ਲਓ ਕਿਸੇ ਮੰਤਰੀ ਦੀਆਂ ਫੋਟੋਆਂ ਆ ਗਈਆਂ ਆ, ਪਿੱਛੇ ਜੇ ਕਿੰਨਾ ਰੌਲਾ ਪਿਆ ਸੀਗਾ ਕਿ ਆਪਾਂ ਕਹਿੰਦੇ ਰਹੇ ਕਿ ਬਾਈ ਫੋਰੈਂਸਿਕ ਜਾਂਚ ਕਰਾਓ, ਆ ਜਿਹੜੀ ਮੁੱਖ ਮੰਤਰੀ ਦੀ ਸੀਗੀ ਵੀਡੀਓ ਕਥਿਤ ਕੀਤੀ ਸੀਗੀ ਵਾਇਰਲ।
ਹੂੰ ਜੀ ਜੀ ਜੀ।
ਤਾਂ ਮਤਲਬ ਕਿ ਇਹੀ ਚੀਜ਼ ਹੁੰਦੀ ਆ। ਤਾਂ ਗੱਲ ਜਨਾਬ ਇਹੋ ਆ ਕਿ ਐਫ ਆਈ ਆਰ ਜੇ ਹੋ ਗਈ ਆ ਤੇ ਇਹਦਾ ਮਤਲਬ ਕਿ ਥ੍ਰੈਟ ਆਇਆ ਕਥਿਤ ਤੌਰ ਤੇ ਕਿਸੇ ਦੇ ਨਾਮ ਤੋਂ।
ਹੂੰ
ਹੁਣ ਜਿਹੜੀ ਗੱਲ ਇਹ ਆ ਨਾ, ਰਾਜਾ ਵੜਿੰਗ ਨੇ ਕਿਉਂਕਿ ਬਿਆਨ ਦਿੱਤੇ ਨੇ, ਰਾਜਾ ਵੜਿੰਗ ਵੈਸੇ ਤਾਂ ਜੇ ਤੁਸੀਂ ਦੇਖੋਗੇ ਬਹੁਤ ਵੱਡੇ ਨੇਤਾ ਨੇ ਨਾ ਜਿਹੜੇ ਅੱਜ, ਜੇ ਤੁਸੀਂ ਰਾਹੁਲ ਗਾਂਧੀ ਨਾਲ ਸੰਪਰਕ ਕਰਨਾ ਤੁਸੀਂ ਕਿਵੇਂ ਕਰ ਸਕਦੇ ਹੋ?
ਜੀ।
ਨਹੀਂ ਕਰ ਸਕਦੇ। ਪੰਜਾਬ ਦੇ ਵੀ ਕੁਝ ਐਸੇ ਨੇਤਾ ਨੇ ਜਿਨ੍ਹਾਂ ਨਾਲ ਤੁਸੀਂ ਡਾਇਰੈਕਟਲੀ ਸੰਪਰਕ ਨਹੀਂ ਕਰ ਸਕਦੇ, ਬਹੁਤ ਲਿਮਟਿਡ ਬੰਦਿਆਂ ਕੋਲ ਉਹਨਾਂ ਦੇ ਪਰਸਨਲ ਨੰਬਰ ਹੋਣਗੇ।
ਹੂੰ
ਅਸੀਂ ਤੇ ਚਲੋ ਖੈਰ ਲੱਭ ਲੈਂਦੇ ਆ, ਗਾਂਹ ਦੀ ਗੱਲ ਕਰ ਲੈਂਦੇ ਆ, ਕਿਉਂਕਿ ਸਾਡਾ ਕੰਮ ਹੀ ਹੈ ਉਹਦੇ ਨਾਲ ਵੀ ਗੱਲ ਕਰਨੀ, ਉਹਦੇ ਨਾਲ ਮੈਂ ਤਾਂ ਤੁਹਾਨੂੰ ਔਨ ਕੈਮਰਾ ਦੱਸ ਦਿੰਦਾ ਇਹ ਅਸੀਂ ਹਾਂ ਜੀ ਉਹ ਗੱਲ ਕਰ ਲੈਂਦੇ ਨੇ, ਬਟ ਜਨਤਕ ਤੌਰ ਤੇ ਕਹਿ ਲਓ ਕਾਲ ਡਾਈਵਰਟ ਲੱਗੀ ਹੈ ਕਿਸੇ ਦੀ, ਜਾਂ ਉਹਨਾਂ ਨੇ ਕਿਸੇ ਨੂੰ ਫੋਨ ਕਰਨਾ ਹੈ ਤਾਂ ਅਸਿਸਟੈਂਟ ਨੇ ਕਿਸੇ ਹੋਰ ਨੰਬਰ ਤੋਂ ਕਰਵਾਉਣਾ ਜੀ, ਮਤਲਬ ਕਿ ਤੁਸੀਂ ਉਹਨੂੰ ਲੱਭ ਹੀ ਨਹੀਂ ਸਕਦੇ।
ਜੀ। ਆ ਮੀਡੀਆ ਤਾਂ ਚਲੋ ਅਲਾਊਡ ਵੀ ਹੈ ਹਰ ਇੱਕ ਬੰਦੇ ਨੂੰ ਨਹੀਂ। ਜੀ। ਹੂੰ ਜੀ ਜੀ।
ਤਾਂ ਇਸ ਕਰਕੇ ਆਪਾਂ ਇਸ ਨੂੰ ਇੱਕ ਮੰਨ ਸਕਦੇ ਹਾਂ ਕਿ ਭਾਈ ਹੋ ਸਕਦਾ ਹੈ ਕਿ ਬਈ ਇਹ ਮਾਮਲਾ ਜਿਹੜਾ ਕੋਈ ਥ੍ਰੈਟ ਵਗੈਰਾ ਦਾ ਹੋਵੇ। ਕਿਉਂ? ਕਿਉਂਕਿ ਤੁਹਾਨੂੰ ਯਾਦ ਹੋਣਾ ਰਾਜਾ ਵੜਿੰਗ ਨੇ ਜੋ ਉੱਥੇ ਮਤਲਬ ਕਿ ਤਾਬੜਤੋੜ ਬਿਆਨਬਾਜ਼ੀ ਕੀਤੀ ਸੀ, ਉਹਦੀ ਸ਼ੁਰੂਆਤ ਕਿੱਥੋਂ ਹੋਈ ਸੀ? ਖਾਲਿਸਤਾਨ ਦੇ ਮੁੱਦੇ ਤੋਂ।
ਜੀ ਬਿਲਕੁਲ, ਪਹਿਲਾ ਬਿਆਨ।
ਯਾਦ ਆ ਤੁਹਾਨੂੰ? ਖਾਲਿਸਤਾਨ ਵਰਸਸ ਹਿੰਦੁਸਤਾਨ ਬਣਾਤਾ ਸੀ ਉਹਨਾਂ ਨੇ।
ਹੂੰ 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 ਹਾਂ, ਤੁਸੀਂ ਕਿਹਾ ਵੀ ਇਹੀ ਸੀਗਾ ਕਿ ਰਾਜੇ ਵੜਿੰਗ ਦਾ ਪਹਿਲਾ ਇਹ ਖਾਲਿਸਤਾਨ ਦੇ ਵਿਰੋਧੀ ਜਿਹੜਾ ਬਿਆਨ ਉਹ ਸ਼ੁਰੂ।
ਯਾਦ ਆ ਤੁਹਾਨੂੰ? ਪਹਿਲਾ ਬਿਆਨ ਇੱਥੋਂ ਸ਼ੁਰੂ ਹੋਇਆ। ਹਾਂਜੀ, ਪਹਿਲਾ ਬਿਆਨ ਸੀਗਾ ਉਹ ਐਸਾ, ਕਿਉਂਕਿ ਤੁਸੀਂ ਦੇਖੋ ਨਾ, ਇੱਕ ਇੰਟਰਸਟਿੰਗ ਫੈਕਟ ਦੇਖੋ।
ਹੂੰ
ਫੈਕਟ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇਹ ਚੀਜ਼ ਤੁਹਾਡੀ ਵੀ ਕਚਹਿਰੀ 'ਚ ਹੈ ਕਿ ਕਿਸੇ ਵੀ ਕਾਂਗਰਸੀ ਨੇ, ਜੇ ਆਪਾਂ ਖਡੂਰ ਸਾਹਿਬ ਦਾ ਇਲੈਕਸ਼ਨ ਦੇਖੀਏ ਜਿੰਨਾ ਕੁ ਮੈਨੂੰ ਯਾਦ ਹੈ, ਜਾਂ ਫਰੀਦਕੋਟ ਵਾਲਾ ਤੇ ਜਾਂ ਇਹ ਇਲੈਕਸ਼ਨ, ਕਾਂਗਰਸੀਆਂ ਨੇ ਖਾਲਿਸਤਾਨ ਦਾ ਮੁੱਦਾ ਕਿਸੇ ਨੇ ਬਹੁਤਾ ਛੋਹਿਆ ਨਹੀਂ ਸੀ।
ਜੀ। ਹੂੰ ਜੀ ਹੂੰ
ਯਾਦ ਹੈ ਮੈਨੂੰ? ਘੱਟੋ ਘੱਟ ਇਹ ਯਾਦ ਹੈ ਕਿ ਕਿਸੇ ਵੱਡੇ ਨੇਤਾ ਨੇ ਕਦੇ ਵੀ ਇਹ ਕੰਮ ਛੇੜਿਆ ਨਹੀਂ, ਪਰ ਰਾਜਾ ਵੜਿੰਗ ਨੇ ਜਾਂਦਿਆਂ ਛੇੜਤਾ।
ਹੂੰ
ਨੰਬਰ ਦੋ ਨੰਬਰ ਦੋ ਮਾਝੇ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਵੇਲੇ ਜੇ ਕੋਈ ਵੱਡਾ ਮੁੱਦਾ ਹੈ ਤਾਂ ਉਹ ਹੈ ਗੈਂਗਿਜ਼ਮ, ਗੈਂਗਸਟਰਵਾਦ ਜਾਂ ਵਸੂਲੀ।
ਜੀ ਹੂੰ
ਰਾਜਾ ਵੜਿੰਗ ਨੇ ਦੂਸਰਾ ਬਿਆਨ ਇਹ ਦਿੱਤਾ ਸੀਗਾ ਕਿ ਸਾਡੀ ਸਰਕਾਰ ਆ ਗਈ, ਉਹਨੇ ਸੰਬੋਧਨ ਹੋ ਕੇ ਵੀ ਮਤਲਬ ਕਿ ਕਿਹਾ ਸੀਗਾ ਸ਼ਾਇਦ ਕਿਸੇ ਗੈਂਗਸਟਰ ਬਾਰੇ, ਸ਼ਾਇਦ ਅਕਾਲੀ ਦਲ ਦੀ ਕੈਂਡੀਡੇਟ ਬਾਰੇ ਜੋ ਰਿਸ਼ਤੇਦਾਰ ਹੈ ਇਹਨਾਂ ਦਾ, ਮੇਰੇ ਖਿਆਲ ਦੇ ਨਾਲ ਬਾਹਰ ਵਾਂਟਡ ਹੈ, ਕੇਸਾਂ ਦੇ ਵਿੱਚ ਨਾਮਜ਼ਦ ਆ, ਉਹਦੇ ਸੰਦਰਭ ਚ ਬਿਆਨ ਦਿੱਤਾ ਸੀਗਾ ਕਿ ਅਸੀਂ ਆ ਗਏ ਤੇ ਇੱਕ ਮਹੀਨੇ ਚ ਸੁਧਾਰ ਦਿਆਂਗੇ।
ਹੂੰ ਜੀ
ਜਦੋਂ ਇੱਕ ਬਿਆਨ ਹੋਰ ਦੇ ਦਿੱਤਾ ਸੀਗਾ ਕਿ ਇਹ ਖਤਮ ਹੋ ਜਾਣਗੇ, ਅਸੀਂ ਜੇਲ੍ਹਾਂ 'ਚ ਸੁੱਟਣੇ ਤੇ ਉੱਥੇ ਸੱਪ ਸੱਪ ਛੱਡ ਦਿਆਂਗੇ ਅਸੀਂ।
ਹਾਂ ਬਿਲਕੁਲ ਬਿਲਕੁਲ, ਆਹ ਸੱਪਾਂ ਦੀ ਗੱਲ ਤੋਂ ਯਾਦ ਆ ਗਿਆ
ਆਇਆ ਸੀ ਨਾ ਬਿਆਨ। ਦੂਜਾ ਬਿਆਨ ਇਹ ਸੀ, ਤਾਂ ਮੇਰੇ ਖਿਆਲ ਦੇ ਨਾਲ ਹੋ ਸਕਦਾ ਹੈ ਕਿ ਆਪਾਂ ਮਤਲਬ ਇਸ ਗੱਲ ਦੀ ਉਮੀਦ ਰੱਖ ਸਕਦੇ ਹਾਂ ਕਿ ਗੈਂਗਸਟਰਾਂ ਨੇ ਸ਼ਾਇਦ ਇਹਦਾ ਰਿਐਕਟ ਕੀਤਾ ਸੀਗਾ। ਇੱਕ ਹੋਰ ਹੈ ਮੇਰੇ ਖਿਆਲ ਦੇ ਨਾਲ ਗੋਪੀ ਘਣਸ਼ਾਮਪੁਰੀਏ ਦਾ ਭਰਾ ਜਿਹੜਾ, ਮੈਨੂੰ ਨਾਂ ਭੁੱਲ ਰਿਹਾ ਜੀ ਉਹਦਾ, ਮਣ ਘਣਸ਼ਾਮਪੁਰੀਆ ਸ਼ਾਇਦ, ਜਿਹੜਾ ਦਾਅਵਾ ਕਰਦਾ ਕਿ ਮੈਂ ਇੰਗਲੈਂਡ 'ਚ ਹਾਂ,
ਜੀ, ਹੂੰ
ਉਹਨੇ ਵੀ ਰਿਐਕਟ ਕੀਤਾ ਸੀਗਾ ਰਾਜਾ ਵੜਿੰਗ ਨੂੰ, ਕਿਉਂਕਿ ਬਿਆਨ ਸਿੱਧਾ ਗੈਂਗਸਟਰਾਂ ਨੂੰ ਚੈਲੰਜ ਸੀ।
ਜੀ
ਦੂਜਾ ਬਿਆਨ ਇਹ ਸੀ ਤੇ ਤੀਜੇ 'ਚ ਰਾਜਾ ਵੜਿੰਗ ਆ ਕੇ ਤੇ ਫਿਰ ਤੁਹਾਨੂੰ ਪਤਾ ਹੀ ਆ ਕਿ ਉਹਦੇ 'ਚ ਫਿਰ ਉਹ ਫਸ ਗਏ, ਬੂਟਾ ਸਿੰਘ ਵਾਲੇ ਬਿਆਨ ਦੇ ਵਿੱਚ ਉਹ ਫਸ ਗਏ।
ਹੂੰ ਉਸ ਤੋਂ ਬਾਅਦ ਤਾਂ ਜ਼ਿਆਦਾ ਹੀ ਖਿਲਰ ਗਿਆ ਕੰਮ ਫਿਰ। ਹੂੰ
ਤਾਂ ਗੱਲ ਇਹ ਆ ਕਿ ਅਸਲ ਦੇ ਵਿੱਚ ਹੁਣ ਬਈ ਰਾਜਾ ਵੜਿੰਗ ਦੀ ਜਿਹੜੀ ਇਹ ਬਿਆਨਬਾਜ਼ੀ ਹੈ, ਸ਼ਾਇਦ ਹੋ ਸਕਦਾ ਕਿ ਉਹਦੇ ਸੰਦਰਭ 'ਚ ਕਿਸੇ ਨੇ ਕੋਈ ਗੱਲ ਕਹੀ ਹੋਵੇ, ਹੋ ਸਕਦਾ ਸੱਚੀ ਹੋਵੇ, ਹੋ ਸਕਦਾ ਝੂਠੀ ਹੋਵੇ, ਕਿ ਬਈ ਗੈਂਗਸਟਰਾਂ ਦੇ ਵਿਰੋਧ ਦੇ ਵਿੱਚ ਉਹਨੇ ਬਿਆਨ ਦਿੱਤਾ ਸੀਗਾ ਰਾਜਾ ਵੜਿੰਗ ਦਾ।
ਜੀ
ਤਾਂ ਹੁਣ ਵੱਡੀ ਗੱਲ ਵੇਖਣ ਵਾਲੀ ਹੈ ਕਿ ਰਾਜਾ ਵੜਿੰਗ ਇਸ ਸਾਰੇ ਸਿਨੈਰੀਓ ਦੇ ਵਿੱਚ ਕਿੱਥੇ ਖਲੋਂਦੇ ਆ?
ਹੂੰ
ਕੀ ਉਹਨਾਂ ਦੀ ਪ੍ਰਧਾਨਗੀ ਨੂੰ ਖਤਰਾ ਹੈ?
ਫਿਲਹਾਲ ਪੰਜ ਛੇ ਰੋਜ਼ ਗੁਜ਼ਰ ਗਏ, ਬਿਆਨਬਾਜ਼ੀਆਂ ਨੂੰ ਕਈ ਰੋਜ਼ ਗੁਜ਼ਰ ਗਏ, ਆਲਾ ਕਮਾਨ ਨੇ ਸਪਸ਼ਟ ਤੌਰ ਤੇ ਤੇ ਕੋਈ ਸੰਕੇਤ ਨਹੀਂ ਦਿੱਤਾ।
ਹੂੰ। ਜੀ।
ਉਲਟਾ ਕੁਝ ਕਾਂਗਰਸੀ ਵੀ ਕੱਲ ਰਾਜਾ ਵੜਿੰਗ ਦੀ ਪਿੱਠ ਤੇ ਆ ਗਏ ਸਨ।
ਹੂੰ।
ਠੀਕ ਹੈ ਜੀ। ਤਾਂ ਮਤਲਬ ਇਹ ਹੈ ਕਿ ਇੱਕ ਤੇ ਇਹ ਹੈ ਕਿ ਰਾਜਾ ਵੜਿੰਗ ਦਾ ਹੁਣ ਜਿਹੜਾ ਕਾਨੂੰਨੀ ਤੇ ਬਈ ਹੈਗਾ ਰੋਲ ਘਚੋਲਾ, ਪਰ ਸਭ ਤੋਂ ਵੱਡਾ ਹੈ ਕਿ ਕੀ ਇਹ ਬਿਆਨ ਜਿਹੜਾ ਹੈ ਉਹ ਮਤਲਬ ਖਾਸ ਤੌਰ ਤੇ ਬੂਟਾ ਸਿੰਘ ਵਾਲਾ ਕਿ ਰਾਜਾ ਵੜਿੰਗ ਹੋਰਾਂ ਨੂੰ ਪ੍ਰਧਾਨਗੀ ਤੋਂ ਵਾਂਝਾ ਕਰ ਜਾਏਗਾ।
ਹੂੰ।
ਪਰ ਇਹ ਇੱਕ ਹਾਈਪੋਥੈਟੀਕਲ ਗੱਲ ਹੈ ਕਿ ਮੰਨ ਲਓ ਜੇ ਅਜਿਹਾ ਹੁੰਦਾ ਹੈ, ਮੰਨ ਲਓ ਇਹ ਇੱਕ ਕਾਲਪਨਿਕ ਉਮੀਦ ਕਰ ਸਕਦੇ ਹਾਂ ਆਪਾਂ, ਕਾਲਪਨਿਕ ਹੈ ਕਿਉਂਕਿ ਫੈਸਲਾ ਤਾਂ ਅੰਤਮ ਉਹਨਾਂ ਦੀ ਪਾਰਟੀ ਨੇ ਲੈਣਾ ਜੀ, ਉਹਨਾਂ ਦੇ ਨੇਤਾਵਾਂ ਨੇ ਲੈਣਾ, ਸਾਰੀਆਂ ਗੱਲਾਂ ਕਈ ਹਾਲਾਤਾਂ ਤੇ ਮੁਨੱਸਰ ਕਰਦੀਆਂ ਹੁੰਦੀਆਂ ਨੇ, ਨਿਰਭਰ ਕਰਦੀਆਂ ਹੁੰਦੀਆਂ ਨੇ।
ਜੀ। ਹੂੰ। ਹਾਂਜੀ, ਪਾਰਟੀ ਨੇ ਕਰਨਾ ਜੀ।
ਪਰ ਮੇਰੇ ਖਿਆਲ ਦੇ ਨਾਲ ਜੇ ਕੱਲ ਨੂੰ ਖੜੇ ਪੈਰ ਤਾਂ ਕਾਂਗਰਸ ਨਹੀਂ ਬਦਲਾਅ ਕਰੇਗੀ ਨਾ, ਮੰਨ ਲਓ ਕੋਈ ਹੁੰਦਾ ਹੈ ਤਾਂ ਫਿਰ ਚਰਨਜੀਤ ਚੰਨੀ ਹੋਰਾਂ ਦੀ ਸਥਿਤੀ ਆਟੋਮੈਟਿਕਲੀ ਮਜ਼ਬੂਤ ਹੁੰਦੀ ਹੈ।
ਹੂੰ। ਮਜ਼ਬੂਤ ਹੋ ਜਾਏ।
ਇਹ ਇਹ ਵੀ ਇੱਕ ਪੱਖ ਵੇਖਣ ਵਾਲਾ।
ਬਿਲਕੁਲ ਬਿਲਕੁਲ।
ਹਾਲ ਫਿਲਹਾਲ ਤਾਂ ਰਾਜਾ ਵੜਿੰਗ ਦੀ ਟੀਮ ਆਸਵੰਦ ਹੈ ਕਿ ਬਈ ਠੀਕ ਹੈ, ਜਦੋਂ ਪਰਚਾ ਹੋ ਗਿਆ, ਪਰਚੇ ਚੋਂ ਅਸੀਂ ਹੁਣ ਦੇਖਾਂਗੇ ਵੀ ਕਿਆਂ ਕੀ ਕਰਨਾ।
ਹੂੰ।
ਬਈ ਫਿਲਹਾਲ ਬਈ ਬਾਈ ਜੀ ਸੇਫ ਹੈ ਰਾਜਾ ਵੜਿੰਗ, ਉਹਨਾਂ ਦੀ ਟੀਮ ਤਾਂ ਇਹੀ ਉਮੀਦ ਲਾਈ ਬੈਠੀ ਹੈ।
ਜੀ। ਹੂੰ।
ਪਰ ਆਪਾਂ ਇੱਕ ਉਮੀਦ ਜਿਹੜੀ ਦੂਸਰੇ ਪੱਖ ਤੋਂ, ਕਿਉਂਕਿ ਚਰਚਾ ਹੈ ਨਾ, ਕੁਝ ਵਿਸ਼ਲੇਸ਼ਕ ਵੀ ਚਰਚਾ ਕਰ ਰਹੇ ਕਿ ਰਾਜਾ ਵੜਿੰਗ ਸ਼ਾਇਦ ਪ੍ਰਧਾਨਗੀ ਤੋਂ ਹੱਥ ਧੋ ਬੈਠਣਗੇ, ਪਰ
ਹਾਂਜੀ ਹਾਂਜੀ। ਹੂੰ। ਥੋੜਾ ਨਤੀਜਿਆਂ ਤੇ ਵੀ ਸ਼ਾਇਦ ਨਿਰਭਰ ਕਰੇਗਾ ਇਹ Tarn Taran ਵਾਲੇ ਤੇ।
ਹਾਂ ਇਹ ਵੀ ਗੱਲ ਤੁਹਾਡੀ ਸਹੀ ਹੈ, ਇਹ ਵੀ ਗੱਲ ਤੁਹਾਡੀ ਸਹੀ ਹੈ ਕਿ ਨਤੀਜਾ ਵੀ ਬਹੁਤ ਮਾਇਨੇ ਰੱਖਦਾ।
ਹੂੰ।
ਜੇ ਅੱਛੀ ਖਾਸੀ VOTING ਹੁੰਦੀ ਹੈ, ਉਹਦੇ ਵਿੱਚੋਂ ਅੱਛਾ ਵੋਟ ਸ਼ੇਅਰ ਕਾਂਗਰਸ ਲੈ ਜਾਂਦੀ ਹੈ, ਭਾਵੇਂ ਸੀਟ ਨਾ ਵੀ ਨਿਕਲੇ, ਤਾਂ ਕੁਝ ਚੀਜ਼ਾਂ ਟਕੀਆਂ ਜਾਂਦੀਆਂ ਹੁੰਦੀਆਂ।
ਜੀ। ਹੂੰ।
ਪਰ ਤੁਹਾਡੀ ਪਰਫਾਰਮੈਂਸ ਹੁੰਦੀ ਹੈ ਨਾ ਜਿਹੜੀ ਸੁਖਮ ਸਾਹਿਬ, ਕਈ ਵਾਰ ਤੁਹਾਡੀਆਂ ਕਮਜ਼ੋਰੀਆਂ ਲੁਕਾ ਲੈਂਦੀ ਹੈ।
ਬਿਲਕੁਲ। ਲੁਕਾ ਲੈਂਦੀ ਹੈ, ਬਿਲਕੁਲ ਜੀ।
ਠੀਕ ਹੈ ਨਾ ਜੀ। ਕਈ ਇਦਾਂ ਦੇ ਆਰਟਿਸਟ ਹੋਏ ਨੇ ਜਿਨ੍ਹਾਂ ਨੂੰ ਮਤਲਬ ਹੱਕ ਪੈਂਦਾ ਨਾ, ਪਰ ਜਦੋਂ ਪਰਦੇ ਤੇ ਆਉਣਗੇ ਉਸ ਕਮਜ਼ੋਰੀ ਨੂੰ ਲੁਕਾ ਲੈਂਦੇ, ਉਹਨਾਂ ਦੀ ਪਰਫਾਰਮੈਂਸ ਲੁਕਾ ਦਿੰਦੀ ਹੈ।
ਹੂੰ। ਹੂੰ। ਹਾਂ, ਖਾਸੀਅਤ ਬਣਾ ਜੀ।
ਮਤਲਬ ਕਿ ਨਿੱਜੀ ਜ਼ਿੰਦਗੀ 'ਚ ਮੇਰੇ ਨਾਲ ਵੀ ਇਹ ਪ੍ਰੋਬਲਮ ਹੈ, ਪਰ ਮੇਰੇ ਨਾਲ ਵੀ ਪ੍ਰੋਬਲਮ ਹੈ ਨਿੱਜੀ ਜ਼ਿੰਦਗੀ 'ਚ, ਪਰ ਇੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ, ਤਾਂ ਮਤਲਬ
ਕਿਤੇ ਖਾਸੀਅਤ ਬਣ ਜਾਣੀ ਤੁਹਾਡੀ ਉਹ ਚੀਜ਼ ਹੈ ਨਾ, ਜਾਂ ਤੁਸੀਂ ਤੁਹਾਡਾ ਬਾਕੀ ਪਰਫਾਰਮੈਂਸ ਹੀ ਇੰਨੀ ਵਧੀਆ ਹੁੰਦੀ ਹੈ।
ਹਾਂਜੀ ਜਦੋਂ ਪਰਫਾਰਮ ਕਰਦਾ, ਹਾਂਜੀ ਕਈ ਉਹ ਉਹ ਚੀਜ਼ ਹੁੰਦੀ ਹੈ।